ਆਖਿਰਕਾਰ ਪ੍ਰਸ਼ਾਸਨ ਨੂੰ ਮਿਸਟਰ ਸਿੰਘ ਫੂਡ ਕਿੰਗ ਦੇ ਨਾਮ ਨਾਲ ਮਸ਼ਹੂਰ Ravinderpal Singh ਅੱਗੇ ਝੁਕਣਾ ਪਿਆ ਤੇ ਉਹਨਾਂ ਦੀ ਰੇਹੜੀ ਨੂੰ ਵਾਪਸ ਕਰ ਦਿੱਤਾ ਗਿਆ। ਬੀਤੇ ਦਿਨੀ Ravinderpal Singh, ਜੋ ਕਿ ਗੁਰਬਾਣੀ ਦਾ ਪਾਠ ਸੁਣਾਉਣ ਵਾਲੇ ਬੱਚਿਆਂ ਨੂੰ ਮੁਫਤ burger ਦਿੰਦਾ ਸੀ, ਦੀ ਰੇਹੜੀ ਨੂੰ ਨਗਰ ਨਿਗਮ ਲੁਧਿਆਣਾ ਨੇ ਚੱਕ ਲਿਆ ਸੀ, ਜਿਸ ਤੋਂ ਬਾਅਦ ਉਹ ਕਾਰਪੋਰੇਸ਼ਨ ਜ਼ੋਨ ਡੀ ਲੁਧਿਆਣਾ ਦੇ ਬਾਹਰ ਭੁੱਖ ਹੜਤਾਲ ਤੇ ਬੈਠ ਗਏ ਸਨ ਤੇ ਕਿਹਾ ਸੀ ਕਿ ਬਾਬਾ ਦੀਪ ਸਿੰਘ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਂਗਰਸੀ ਆਗੂ ਵੱਲੋਂ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਦਕਿ ਉਹ ਮਹੀਨਾਵਾਰ ਪਰਚੀ ਵੀ ਕਟਵਾਉਂਦਾ ਹੈ।
ਮੈਂ ਬਾਬਾ ਦੀਪ ਸਿੰਘ ਗੁਰੂ ਘਰ ਨਾ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ ਰੇਹੜੀ ਲੈਂਦਾ burger ਦੀ ਜੀ, ਤੇ ਉੱਥੇ ਦੇ ਜਿਹੜਾ ਸਾਹਮਣੇ ਬਾਬਾ ਦੀਪ ਸਿੰਘ ਗੁਰਦੁਆਰੇ ਪ੍ਰਬੰਧਕ ਕਮੇਟੀ ਹੈ, ਉਹ ਪਿਛਲੇ 7 ਸਾਲ ਤੋਂ ਮੈਨੂੰ ਪਰੇਸ਼ਾਨ ਕਰ ਰਹੀ ਹੈ। ਹੁਣ ਤੱਕ 2.5-3 ਲੱਖ ਦੇ ਕਰਜ਼ੇ 'ਚ ਮੈਂ ਉਹਨਾਂ ਕਰਕੇ ਆ। ਉਹਨਾਂ ਨੇ ਮੇਰੀ 3-4 ਰੇਹੜੀਆਂ ਪਹਿਲੇ ਤੁੜਵਾ ਦਿੱਤੀਆਂ ਨੇ ਕਾਰਪੋਰੇਸ਼ਨ ਤੋਂ ਚੁਕਾ ਚੁਕਾ ਕੇ, ਤੇ ਕੱਲ ਰਾਤ ਨੂੰ ਫਿਰ ਮੇਰੀ ਰੇਹੜੀ ਚੱਕੀ ਗਈ ਹੈ। ਤੇ ਜਦ ਕਿ ਮੈਂ ਹਰ ਮਹੀਨੇ ਪਰਚੀ ਕਟਵਾਉਣਾ ਵਾਂ, ਪਰਚੀ ਮੇਰੇ ਕੋਲ ਮੌਜੂਦ ਹੈ। ਤੇ ਸੇਖੋਂ ਸਾਹਿਬ ਜਿਹੜੇ ਨੇ, ਉਹਨਾਂ ਨੇ ਬੰਦਾ ਭੇਜਿਆ ਸੀ ਜਿਹੜਾ ਕਾਰਪੋਰੇਸ਼ਨ ਵਾਲਾ ਰੇਹੜੀ ਚੱਕਣ ਲਈ। ਉਹ ਕਹਿੰਦਾ ਵੀ ਅਮਰਜੀਤ ਟਿੱਕਾ ਕਾਂਗਰਸੀ ਲੀਡਰ ਹੈ, ਉਹਦੇ ਗੋਡੀ ਹੱਥ ਲਾਇਆ ਤੇ ਤੈਨੂੰ ਰੇਹੜੀ ਤੇਰੀ ਛੱਡ ਦਊਗਾ, ਛੁਡਵਾ ਦਊਗਾ। ਤੇ ਸੇਖੋਂ ਸਾਹਿਬ ਨੇ ਪਰਚੇ ਧਮਕੀ ਦਿੱਤੀ ਮੈਨੂੰ, ਤੇ ਪਰਚੇ ਪੁਰਚੇ ਦੀ ਕੋਈ ਗੱਲ ਨਹੀਂ ਹੈ, ਰੋਟੀ ਖਾਣੀ ਹੈ ਬਾਹਰ ਖਾ ਲਾਂਗੇ ਜਾਂ ਅੰਦਰ ਖਾ ਲਾਂਗੇ, ਲੇਕਿਨ ਇਹ ਵੀ ਧੱਕਾ ਨਹੀਂ ਸਹਿਣ ਕਰਨਾ। ਮੈਂ ਬਹੁਤ ਇਹਨਾਂ ਦੇ 7 ਸਾਲ ਹੋ ਗਏ ਇਹਨਾਂ ਦਾ ਧੱਕਾ ਸਹਿਣ ਕਰ ਰਿਹਾ।
ਉੱਥੇ ਹੀ Ravinderpal Singh ਦੀ ਇਸ ਲੜਾਈ ਵਿੱਚ ਉਹਨਾਂ ਦਾ ਸਾਥ ਦਿੱਤਾ ਅਕਾਲੀ ਆਗੂ Mittpal Singh ਦੁਗਰੀ ਨੇ, ਜਿਨ੍ਹਾਂ ਨੇ ਚੇਤਾਵਨੀ ਦਿੱਤੀ ਸੀ ਕਿ ਜੇਕਰ ਸ਼ਾਮ ਤੱਕ ਰੇਹੜੀ ਵਾਪਸ ਨਾ ਕੀਤੀ ਗਈ ਤਾਂ ਉਹ ਸੰਘਰਸ਼ ਨੂੰ ਹੋਰ ਤਿੱਖਾ ਕਰਨਗੇ।
ਇਹ ਗੁਰਸਿੱਖ ਬੰਦੇ ਨਾਲ, ਗੁਰਬਾਣੀ ਨਾਲ ਜੁੜੇ ਹੋਏ ਬੰਦੇ ਨਾਲ ਏਡਾ ਧੱਕਾ ਕਿਉਂ? ਕਿਹੜੀ ਗੱਲ ਦਾ ਇਹ ਧੱਕਾ ਹੋ ਰਿਹਾ? ਮੈਂ ਤੁਹਾਨੂੰ ਇਹ ਤਾੜਨਾ ਦਿੰਨਾ, ਜਿਹੜੇ ਤੁਹਾਨੂੰ ਸਰਕਾਰ ਦੇ ਬਹੁਤ ਵੱਡੇ ਵੱਡੇ ਵਹਿਮ ਹੈ ਨਾ, ਇਹ ਜਿਹੜੇ ਵਹਿਮ ਆ ਬਹੁਤ ਛੇਤੀ ਲੱਥ ਜਾਣੇ ਆ ਤੁਹਾਡੇ। ਇਹ ਜਿਹੜਾ ਕਿਸੇ ਵੀ ਗਰੀਬ ਬੰਦੇ ਨਾਲ, ਕਿਸੇ ਨਾਲ ਵੀ ਜਿਹੜਾ ਕੋਈ ਧੱਕਾ ਕਾਂਗਰਸੀ ਕਰ ਰਿਹਾ, ਯੂਥ ਅਕਾਲੀ ਦਲ ਠੋਕ ਕੇ ਇਹੋ ਜਿਹੇ ਬੰਦਿਆਂ ਨਾਲ ਖੜੂਗਾ। ਇਹਦੀ ਅੱਜ ਜਿਹੜੀ ਰੇਹੜੀ ਆ, ਜੇ ਵਾਪਸ ਨਾ ਕੀਤੀ ਕਾਰਪੋਰੇਸ਼ਨ ਨੇ, ਇਹਦਾ ਵਿਰੋਧ ਜਿਹੜਾ ਨਾ ਝੱਲਿਆ ਨਹੀਂ ਜਾਣਾ।
ਦੂਜੇ ਪਾਸੇ ਕਾਰਪੋਰੇਸ਼ਨ ਜ਼ੋਨ ਡੀ ਦੇ ਜ਼ੋਨਲ ਕਮਿਸ਼ਨਰ ਨੇ ਕਿਹਾ ਕਿ ਸਿਰਫ ਇੱਕ ਬੰਦੇ ਦੀ ਹੀ ਰੇਹੜੀ ਨਹੀਂ ਚੁੱਕੀ, ਬਲਕਿ ਹੋਰ ਵੀ ਕਈ ਲੋਕਾਂ ਦੀਆਂ ਰੇਹੜੀਆਂ ਚੁੱਕੀਆਂ ਗਈਆਂ ਸਨ। ਉਹਨਾਂ ਕਿਹਾ ਕਿ ਇਹ ਕਾਰਵਾਈ ਸ਼ਹਿਰ ਦੀ ਟ੍ਰੈਫਿਕ ਪੁਲਿਸ ਤੇ ਕੁਝ ਲੋਕਾਂ ਦੀ ਸ਼ਿਕਾਇਤ ਦੇ ਮੱਦੇਨਜ਼ਰ ਕੀਤੀ ਗਈ ਸੀ।
ਬਾਬਾ ਦੀਪ ਸਿੰਘ ਚੌਂਕ ਦੇ ਵਿੱਚ ਇੱਕ ਤਾਂ ਜਿੱਦਾਂ ਕਿ ਸਾਰੇ ਲੁਧਿਆਣਾ ਵਾਸੀ ਜਾਣਦੇ ਆ ਕਿ ਉੱਥੇ ਦੋ ਗੁਰਦੁਆਰਾ ਸਾਹਿਬ ਨੇ ਤੇ ਉੱਥੇ ਕਾਫੀ ਜ਼ਿਆਦਾ ਰਸ਼ ਰਹਿੰਦਾ ਤੇ ਇਹਦੇ ਨਾਲ ਉੱਥੇ ਘੱਟੋ ਘੱਟ 5-6 ਰੇਹੜੀਆਂ ਹੋਰ ਲੱਗਦੀਆਂ ਨੇ, ਜਿਨ੍ਹਾਂ ਕਰਕੇ ਟ੍ਰੈਫਿਕ ਨੂੰ ਕੰਜੈਸ਼ਨ ਹੁੰਦੀ ਆ, ਲੋਕਾਂ ਨੂੰ ਆਉਣ ਜਾਣ 'ਚ ਪਰੇਸ਼ਾਨੀ ਹੁੰਦੀ ਹੈ। ਜਿਹੜੇ ਉੱਥੇ ਪਿਛਲੇ ਪਾਸੇ ਮਹੱਲਾ ਵਾਸੀ ਆ, ਉਹਨਾਂ ਨੇ ਸਾਨੂੰ ਮੈਡਮ ਕਮਿਸ਼ਨਰ ਨੂੰ ਕੰਪਲੇਂਟ ਕੀਤੀ ਸੀ ਵੀ ਇੱਥੋਂ ਇਸ ਚੌਂਕ ਨੂੰ ਰੇਹੜੀ ਫੜੀ ਤੋਂ ਮੁਕਤ ਕਰਾਇਆ ਜਾਵੇ। ਓਵਰਆਲ ਇੱਕ ਹੋਰ ਚੀਜ਼ ਆ ਕਿ ਜਿਹੜੀ ਸਟਰੀਟ ਵੈਂਡਿੰਗ ਪਾਲਿਸੀ ਆ ਰਹੀ ਆ, ਉਹਦੇ ਵਿੱਚ ਵੀ ਤੁਸੀਂ ਚੌਂਕ ਦੇ ਵਿੱਚ ਕਿਸੇ ਤਰ੍ਹਾਂ ਦੀ ਰੇਹੜੀ ਫੜੀ ਨਹੀਂ ਲਗਾ ਸਕਦੇ। ਇਸੇ ਕਰਕੇ ਕੱਲ ਉੱਥੋਂ ਜਿੰਨੀਆਂ ਵੀ ਰੇਹੜੀਆਂ ਫੜੀਆਂ ਲੱਗਦੀਆਂ ਨੇ, ਉਹਨਾਂ ਨੂੰ ਰਿਮੂਵ ਕੀਤਾ ਗਿਆ ਤੇ ਅੱਜ ਇਹ ਬੰਦਾ ਇੱਥੇ ਬਿਨਾਂ ਗੱਲ ਤੋਂ ਬਾਹਰ ਧਰਨੇ ਤੇ ਬੈਠ ਕੇ ਨਿਊਸੈਂਸ ਕ੍ਰੀਏਟ ਕਰ ਰਿਹਾ। ਰੇਹੜੀ ਇਕੱਲੇ ਦੀ ਨਹੀਂ ਚੱਕੀ ਗਈ, ਪੰਜ ਰੇਹੜੀਆਂ ਉੱਥੋਂ 6 ਹੋਰ ਚੱਕ ਹੋਈਆਂ ਨੇ ਤੇ ਜੇ ਕੋਈ ਕਾਰਪੋਰੇਸ਼ਨ ਦਾ ਧੱਕੇ ਵਾਲਾ ਕੰਮ ਤਾਂ ਬਾਕੀ ਵੀ ਇਹਦੇ ਨਾਲ ਬੈਠਣ।
ਇੱਥੇ ਤੁਹਾਨੂੰ ਦੱਸ ਦਈਏ ਕਿ Ravinderpal Singh ਲੋਕ ਸਭਾ ਚੋਣਾਂ ਵੀ ਲੜਨ ਦਾ ਐਲਾਨ ਕਰ ਚੁੱਕੇ ਨੇ ਤੇ ਸ਼ਾਇਦ ਉਹਨਾਂ ਦੀ ਇਹੀ ਗੱਲ ਲੀਡਰਾਂ ਤੇ ਪ੍ਰਸ਼ਾਸਨ ਨੂੰ ਰੜਕ ਗਈ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।